ਸਰ, ਦਸੰਬਰ ਜਨਵਰੀ ਚ ਸ਼ੁਰੂ ਹੋਇਆ ਸੀ। ਇਹਦਾ ਆਪਾਂ ਕੈਪਾ ਦੀ ਰੇਂਜ ਤੇ ਪਹੁੰਚ ਗਏ ਹਾਂ। ਹੁਣ ਇਹਦਾ ਉੱਪਰ ਗਾਰਡਰ ਲਾਂਚ ਕਰਕੇ ਤੇ ਇਹਦਾ ਬ੍ਰਿਜ ਦੀ ਤਿਆਰੀ ਕਰ ਰਹੇ ਹਾਂ ਜੀ।
ਕਿੰਨੀ ਦੇਰ ਚ ਕੰਪਲੀਟ ਹੋ ਜਾਏਗਾ?
ਤੇ ਛੇ ਮਹੀਨੇ ਹੋਰ ਲੱਗਣਗੇ।
ਕੀ ਕੀ ਫੈਸਿਲਿਟੀ ਇੱਧਰ ਦੇ ਲੋਕਾਂ ਨੂੰ ਮਿਲੇਗੀ?
ਕਾਫੀ ਰਸਤਾ ਸ਼ਾਰਟ ਹੋ ਜਾਏਗਾ ਜੀ, ਲੋਕਾਂ ਦਾ ਆਉਣਾ ਜਾਣਾ ਈਜ਼ੀ ਹੋ ਜਾਏਗਾ ਤੇ ਪੁਲ ਦੀ ਚੌੜਾਈ ਵੀ ਵਧੇਗੀ, ਜਿਹਦੇ ਨਾਲ ਕਿ ਹੈਵੀ ਟਰੈਫਿਕ ਦੋਨੋਂ ਪਾਸੇ ਮੂਵ ਕਰ ਜਾਣਗੇ।
ਕਿੰਨੀ ਚੌੜਾਈ ਵੱਧ ਰਹੀ ਹੈ?
ਇਹ ਤੇਰਾਂ ਮੀਟਰ ਦੇ ਕਰੀਬ ਹੈ ਜੀ, ਤੇਰਾਂ ਮੀਟਰ ਹੈ ਜੀ।
ਤੇਰਾਂ ਮੀਟਰ ਟੋਟਲ ਹੈ, ਪਹਿਲੇ ਕਿੰਨੀ ਹੈ?
ਹਾਂਜੀ। ਪਹਿਲੇ ਪਚੱਤਰ ਸੌ ਸੀ।
ਲੰਬਾਈ ਵੀ ਵਧੇਗੀ ਕੋਈ?
ਇਹ ਪਚੱਤਰ ਮੀਟਰ ਦੀ ਲੰਬਾਈ ਹੈ ਜੀ ਪੂਰਾ ਪੁਲ ਦੀ।
ਕਿੰਨੀ ਲਾਗਤ ਹੈ ਤੇ ਕਿਹੜੀ ਕੰਪਨੀ ਹੈ, ਕੀ ਨਾਮ ਹੈ ਤੁਹਾਡਾ?
ਮੇਰਾ ਪਾਰਸ ਵਡੇਰਾ ਨਾਮ ਹੈ ਜੀ, ਸਵਾਸਤਿਕਾ ਤੋਂ ਹੈ, ਸਵਾਸਤਿਕਾ ਇੰਟਰਪ੍ਰਾਈਸਿਸ ਤੋਂ।
ਲਾਗਤ ਕਿੰਨੀ ਹੈ ਇਹਦੀ?
ਇਹਦੀ ਦੀ ਪੰਜ ਸੌ ਅਠਾਸੀ ਲੱਖ।
ਇਹ ਜਿਹੜਾ ਆਰਜੀ ਰਸਤਾ ਕੱਢਿਆ, ਪਰਮਾਨੈਂਟ ਚੱਲਦਾ ਰਹੇਗਾ?
ਨਹੀਂ ਯਾਰ, ਟੈਂਪਰੇਰੀ ਰਸਤੇ ਆ ਜੀ, ਲੋਕਾਂ ਲਈ ਆਉਣਾ ਜਾਣਾ ਥੋੜਾ ਫੈਸਿਲਿਟੀ ਬਾਈਕ ਵਾਸਤੇ ਸੀ, ਬਟ ਵੱਡੀ ਗੱਡੀ ਆਉਣ ਕਰਕੇ ਸਾਨੂੰ ਵੀ ਬਹੁਤ ਮੁਸ਼ਕਿਲ ਆ ਰਹੀ ਹੈ ਤੇ ਲੋਕਾਂ ਨੇ ਵੀ ਕੋਈ ਮੁਸ਼ਕਲ ਆਏਗੀ ਅਗਰ ਕੋਈ ਸੱਟ ਨਾ ਲੱਗ ਜਾਏ। ਇਸ ਕਰਕੇ ਇਹਨੂੰ ਟੈਂਪਰੇਰੀ ਛੋਟੇ ਰਸਤਾ ਸਿਰਫ ਬਾਈਕ ਵਾਸਤੇ ਰੱਖਿਆ ਜਾਏ ਤਾਂ ਵਧੀਆ ਰਹੇਗਾ ਜੀ।
ਕਿੰਨੀ ਦੇਰ ਰਹੇਗਾ ਇਹ ਰਸਤਾ?
ਤਾਂ ਕੈਪ ਪੈ ਜੇ, ਉਸ ਤੋਂ ਬਾਅਦ ਕੰਮ ਆਰਜੀ ਤੌਰ ਤੇ ਲਾਗੇ ਛਾਗੇ ਪੁਲ ਜਿਹੜੇ ਹੈਗੇ, ਉਹਨਾਂ ਉੱਧਰੋਂ ਆ- ਆਵਾਜਾਈ ਕਰਨੀ ਚਾਹੀਦੀ ਹੈ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਇਹਦੇ?
ਕਿ ਸਿਰਫ ਬਾਈਕ ਸਕੂਟਰ ਇੱਥੋਂ ਨਿਕਲਣ, ਬਾਕੀ ਵੱਡੀ ਗੱਡੀ ਦੂਜੇ ਰਸਤੇ ਉਹਨਾਂ ਨਹੀਂ ਆਉਣ।
ਮਤਲਬ ਕੋਆਪਰੇਸ਼ਨ ਕਰਨ ਦਾ।
ਕੋਆਪਰੇਟ ਕਰਨ ਸਾਨੂੰ ਜੀ।
ਤੇ ਕੰਮ ਕਦੋਂ ਤੱਕ ਕੰਪਲੀਟ ਹੋਣ ਦੀ ਉਮੀਦ ਹੈ?
ਸਰ, ਇਸੇ ਸਾਲ ਐਂਡ ਤੱਕ ਹੋ ਜਾਏਗਾ ਜੀ।
ਦਸੰਬਰ?
ਦਸੰਬਰ ਜੀ ਜੀ।
ਦੋ ਹਜ਼ਾਰ ਚੌਵੀ ਤੱਕ। ਤੇ ਟਾਰਗੇਟ ਕੀ, ਕਿੰਨੀ ਦੇਰ ਤੱਕ ਇਹਨਾਂ ਨੇ ਦਿੱਤਾ ਸੀ? ਇੱਕ ਸਾਲ ਦਾ ਟਾਰਗੇਟ ਹੀ ਮੇਰੇ ਖਿਆਲ।
ਇੱਕ ਸਾਲ ਦਾ ਟਾਰਗੇਟ ਸੀ, ਆਪਾਂ ਐਡਵਾਂਸ ਹੀ ਕਰ ਦਾਂਗੇ ਜੀ।
ਐਡਵਾਂਸ ਹੀ ਹੋ ਜਾਏਗਾ, ਪਹਿਲੇ ਹੀ ਹੋ ਜਾਏਗਾ।
ਪਹਿਲੇ ਹੋ ਜਾਏਗਾ।